ਬੀਤੇ ਦਿਨੀ ਧਮਕਬੇਸ ਮੁੱਖ ਮੰਤਰੀ ਦੀ ਜਿਸ ਤਰੀਕੇ ਦੇ ਨਾਲ ਕੁੱਟਮਾਰ ਹੋਈ, ਉਸ ਤੋਂ ਬਾਅਦ ਲਗਾਤਾਰ ਇਹ ਵਿਵਾਦ ਹੋਰ ਵੀ ਵਧਦਾ ਜਾ ਰਿਹਾ। ਤਾਂ ਦੱਸ ਦਈਏ ਕਿ ਉਸ ਦੀ ਇੱਕ ਹੋਰ ਵੀ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਧਮਕਬੇਸ ਮੁੱਖ ਮੰਤਰੀ ਇੱਕ ਘਰ ਦੇ ਬਾਹਰ ਰੋੜੇ ਇੱਟਾਂ ਦੇ ਨਾਲ ਹਮਲਾ ਕਰਦਾ ਦਿਖਾਈ ਦਿੰਦਾ, ਜਿਸ ਤੋਂ ਬਾਅਦ ਹੁਣ ਇੱਕ ਹੋਰ ਨਵਾਂ ਬਿਆਨ ਧਮਕਬੇਸ ਮੁੱਖ ਮੰਤਰੀ ਦਾ ਸਾਹਮਣੇ ਆਇਆ, ਕਿਉਂਕਿ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਉਹ ਧਮਕਬੇਸ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਆਈਆਂ। ਉਹ ਇਸ ਗੱਲੋਂ ਆਈਆਂ ਕਿਉਂਕਿ ਜੋ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਉਸ ਦੀ ਚਾਰੇ ਪਾਸੇ ਨਿੰਦਿਆ ਕੀਤੀ ਜਾ ਰਹੀ ਹੈ ਕਿ ਜੇਕਰ ਧਮਕਬੇਸ ਮੁੱਖ ਮੰਤਰੀ ਦੀ ਕੋਈ ਗਲਤੀ ਸੀ ਤਾਂ ਉਸ ਨੂੰ ਫੜ ਕੇ ਥਾਣੇ ਲਿਜਾ ਕੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਸੀ, ਪਰ ਇਸ ਤਰੀਕੇ ਦੇ ਨਾਲ ਕੇਸਾਂ ਤੋਂ ਫੜ ਕੇ ਉਸ ਦੇ ਨਾਲ ਕੁੱਟਮਾਰ ਕਰਨਾ ਤੇ ਉਸ ਦੇ ਕੇਸਾਂ ਦੀ ਬੇਅਦਬੀ ਕਰਨਾ ਇਹ ਸਰਾਸਰ ਗਲਤ ਹੈ। ਉੱਥੇ ਹੀ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਵੀ ਜਿਹੜਾ ਕਿ ਧਮਕਬੇਸ ਮੁੱਖ ਮੰਤਰੀ ਦੇ ਨਾਲ ਪਹੁੰਚੇ, ਜਿਨ੍ਹਾਂ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ। ਤਾਂ ਆਓ ਸੁਣਦੇ ਹਾਂ ਕਿ ਹੁਣ ਜੋ ਧਮਕਬੇਸ ਮੁੱਖ ਮੰਤਰੀ ਨੇ ਦੱਸਿਆ ਕਿ ਆਖਰ ਉਸਨੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਿਉਂ ਕੀਤਾ ਸੀ, ਉਹ ਵੀ ਸੁਣਦੇ ਹਾਂ। ਤੇ ਦੂਜੇ ਪਾਸੇ ਜਿਹੜੀਆਂ ਜਥੇਬੰਦੀਆਂ ਜਿਹੜੇ ਕਿ ਮੁੱਖ ਮੰਤਰੀ ਦੇ ਨਾਲ ਆਈਆਂ ਨੇ, ਤਾਂ ਉਹਨਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ।
ਥੋੜਾ ਪਛਾਣ।
ਹਾਂਜੀ ਵੀਰ ਜੀ, ਕੱਲ ਜੋ ਕੁਝ ਵੀ ਹੋਇਆ, ਵੀਡੀਓ ਵਾਇਰਲ ਹੋਈ, ਛੋਟੇ ਵੀਰ ਅੱਜ ਥਾਣੇ ਪਹੁੰਚੇ ਆ, ਨਾਲ ਭਾਈ ਸਾਹਿਬ ਹੁਣੀ ਆਏ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਕਹਿਣਾ ਤੇ ਇਹੋ ਚਾਹੁੰਦੇ ਆ, ਜੋ ਬਾਬੇ ਕਹਿਣ ਡਏ ਉਹ ਹੋਣਾ ਚਾਹੀਦਾ ਵਾ।
ਅੱਛਾ ਜੀ।
ਹਾਂਜੀ, ਜੋ ਦਮਦਮੀ ਟਕਸਾਲ ਵਾਲੇ ਕਹਿਣ ਡਏ ਉਹ ਹੋਣਾ ਚਾਹੀਦਾ ਵਾ। ਹਾਂਜੀ।
ਕੀ ਕੱਲ ਗੱਲਬਾਤ ਹੋਈ ਜਿਸ ਦੇ ਕਾਰਨ ਪੁਲਿਸ ਨੇ ਤੁਹਾਨੂੰ ਕੁੱਟਿਆ ਸੀ, ਉਹ ਵੀ ਜ਼ਰੂਰ ਦੱਸੋ।
ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ, ਕੁੱਤਾ ਪਿਆ ਰਾਹ ਦੇ ਵਿੱਚ।
ਜੀ ਜੀ।
ਤੇ ਕੁੱਤਾ ਸਾਲਾ ਪੈਣ ਡਿਆ, ਕੁੱਤਾ ਸ਼ੇਰ ਵਾਂਗੂ ਪੈਂਦਾ ਬੌਂ ਬੌਂ ਕਰਕੇ।
ਜੀ।
ਮੈਂ ਸਾਲੀ ਕਿਰਪਾਨ ਕੱਢੀ, ਕੁੱਤੇ ਨੂੰ ਮਾਰਨ ਗਿਆ। ਤੇ ਉਹ ਕਿਰਪਾਨ ਸਾਲਾ ਫੜ ਕੇ ਤੇ ਉਹਨਾਂ ਜਥੇਦਾਰ ਨੇ ਅੰਦਰ ਲੈ ਗਿਆ, ਘਰ ਦੇ ਵਿੱਚ ਲੁਕਾਤੀ। ਮੁੜ ਕੇ ਮੈਂ ਘਰੋਂ ਆਪਣੇ ਭੱਜ ਕੇ ਹਥੌੜਾ ਦਾਤਰ ਆਰੀ ਲਿਆਂਦੇ।
ਜੀ ਜੀ। ਜੀ ਜੀ।
ਹਥੌੜਾ ਦਾਤਰ ਆਰੀ ਲਿਆ ਕੇ ਉਹਨਾਂ ਦੇ ਬੂਹੇ ਤੇ ਮਾਰੀ ਗਿਆ ਉਹਨਾਂ ਨੂੰ। ਮੈਂ ਕਿਹਾ, "ਕਿਰਪਾਨ ਦਿਓ ਮੇਰੀ ਕਿਰਪਾਨ ਮੇਰੇ।" ਮੈਨੂੰ ਗੁੱਸਾ ਚੜ੍ਹ ਗਿਆ, ਮੈਂ ਕਿਹਾ, "ਮੇਰੀ ਕਿਰਪਾਨ ਲੁਕਾ ਲਈ ਉਹਨਾਂ।" ਮੈਂ ਹਥੌੜੇ ਦਾਤਰ ਆਰੀਆਂ ਮਾਰੇ ਬੂਹੇ ਤੇ, ਉਹਨਾਂ ਕਿਰਪਾਨ ਕੱਢੀ ਨਹੀਂ ਉਹਨਾਂ ਬਾਹਰ, ਮੈਂ ਦਿੱਤੀ ਨਹੀਂ ਮੈਨੂੰ। ਮੁੜ ਕੇ ਮੈਂ 4 ਘੰਟੇ ਰੋੜੇ ਰਾੜੇ ਮਾਰੀ ਗਿਆ ਬੂਹੇ ਤੇ, ਉਹਨਾਂ ਬੂਹਾ ਖੋਲ੍ਹਿਆ ਨਹੀਂ, ਕਿਰਪਾਨ ਦਿੱਤੀ ਨਹੀਂ ਮੇਰੀ। ਮੁੜ ਕੇ ਮੈਂ ਗੋਲਾਂ ਬੂਹੇ ਅਗਾੜੀ ਰੋਂਦਾ ਰਾਂਦਾ ਰਿਹਾ, ਕਿਰਪਾਨ ਕਿਰਪੂਨ ਇਦਾਂ ਰੋੜੇ ਰਾੜੇ ਮਾਰਦਾ ਰਿਹਾ, ਨਿਕਲੇ ਨਹੀਂ 4 ਘੰਟੇ ਬਾਹਰ। ਮੁੜ ਕੇ ਫਿਰ ਹਾਰ ਕੇ ਚਲੇ ਗਿਆ ਘਰ ਨੂੰ। ਮੁੜ ਕੇ ਉਹਨਾਂ ਅੰਦਰੋਂ ਅੰਦਰ ਰਿਪੋਰਟ ਕਰਾਤੀ, ਥਾਣੇ ਆ ਗਏ, ਇਦਾਂ ਜੇਲ੍ਹ ਜੂਲ ਚ ਬਹਿ ਗਏ, ਚੱਲ ਕੰਮ।
ਹਾਂਜੀ। ਪੁਲਿਸ ਦੇ ਵੱਲੋਂ ਕੇਸਾਂ ਤੋਂ ਵੀ ਫੜਿਆ ਗਿਆ ਤਾਂ?
ਹਾਂਜੀ, ਕੇਸਾਂ ਤੋਂ ਫੜਿਆ ਗਿਆ ਪੁਲਿਸ ਵੱਲੋਂ। ਹਾਂਜੀ, ਹਾਂਜੀ।
ਪੁਲਿਸ ਨੇ ਕੁੱਟਿਆ ਹੈ?
ਹਾਂਜੀ, ਪੁਲਿਸ ਨੇ ਬਹੁਤ ਐ ਰੀਝ ਨਾਲ ਆਪਣਾ ਕੀ ਕਹਿੰਦੇ ਆ, ਸਫਾਈ ਲਈ ਹੈਗੇ। ਹਾਂਜੀ।
ਅੱਛਾ ਜੀ। ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਜਥੇਬੰਦੀਆਂ ਵੀ ਪਹੁੰਚੀਆਂ ਨੇ, ਕੀ ਮੰਗ ਕਰਦੇ ਹੋ ਕਿ ਜਿਹੜਾ ਤੁਹਾਨੂੰ ਕੇਸਾਂ ਤੋਂ ਫੜ ਕੇ ਕੁੱਟਿਆ ਗਿਆ?
ਹਾਂਜੀ, ਜੋ ਜਥੇਬੰਦੀਆਂ ਨੇ ਮੰਗ ਕੀਤੀ ਆ, ਉਹ ਮੈਂ ਮੰਗ ਕਰਦਾ ਵਾਂ। ਹਾਂਜੀ, ਹਾਂਜੀ।
ਮੰਗਤਿਆਂ ਦੀ ਹੁੰਦੀ ਆ, ਮੰਗ ਨਹੀਂ ਕਰਦੇ ਅਸੀਂ।
ਜੀ, ਜੀ।
ਹਾਂ, ਇਹ ਕਹਿ।
ਹਾਂਜੀ।
ਕਹਿੰਦੇ ਆ ਵੀ ਸਖਤ ਤੋਂ ਸਖਤ ਕਾਰਵਾਈ।
ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਦੋ ਜਣੇ ਫੜਨ ਗਏ ਸੀ ਮੈਨੂੰ, ਹਾਂਜੀ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ, ਉਹਨਾਂ ਦੀ ਵਰਦੀ ਵੁਰਦੀ ਲਾਹ ਕੇ ਉਹਨਾਂ ਨੂੰ ਘਰੇ ਬਿਠਾ ਦਿੱਤਾ ਜਾਵੇ। ਹਾਂਜੀ, ਮਹਾਰਾਜ ਸਾਰਿਆਂ ਦਾ।
ਪਹਿਲਾਂ ਕੋਈ ਗੱਲਬਾਤ ਵੀ ਕੀਤੀ ਕਿ ਸਿੱਧਾ ਕੁੱਟਣਾ ਹੀ ਸ਼ੁਰੂ ਕਰਤਾ?
ਹਾਂਜੀ, ਨਹੀਂ ਨਹੀਂ, ਗੱਲਬਾਤ ਨਹੀਂ ਕੀਤੀ, ਆਉਂਦਿਆਂ ਡਾਂਗ ਫੜ ਕੇ ਸਿੱਧੀ ਮਾਰੀ ਢੂੰਗੇ ਤੇ। ਹਾਂਜੀ।
ਹਾਂਜੀ ਵੀਰ ਜੀ, ਕੱਲ ਜੋ ਕੁਝ ਵੀ ਹੋਇਆ, ਵੀਡੀਓ ਵਾਇਰਲ ਹੋਈ, ਛੋਟੇ ਵੀਰ ਅੱਜ ਥਾਣੇ ਪਹੁੰਚੇ ਆ, ਨਾਲ ਭਾਈ ਸਾਹਿਬ ਹੁਣੀ ਆਏ, ਕੀ ਕਹਿਣਾ ਚਾਹੋਗੇ ਤੁਸੀਂ?
ਥੋੜਾ ਪਛਾਣ ਬਜ਼ੁਰਗਾਂ ਦੀ ਆਉਂਦੀ ਆ।
ਹਾਂਜੀ, ਕਹਿਣਾ ਤੇ ਇਹੋ ਚਾਹੁੰਦੇ ਆ, ਜੋ ਬਾਬੇ ਕਹਿਣ ਦੇ ਉਹ ਹੋਣਾ ਚਾਹੀਦਾ ਵਾ।
ਅੱਛਾ ਜੀ।
ਹਾਂਜੀ, ਜੋ ਦਮਦਮੀ ਟਕਸਾਲ ਵਾਲੇ ਕਹਿਣ ਦੇ ਉਹ ਹੋਣਾ ਚਾਹੀਦਾ ਵਾ। ਹਾਂਜੀ।
ਕੀ ਕੱਲ ਗੱਲਬਾਤ ਹੋਈ ਜਿਸ ਦੇ ਕਾਰਨ ਪੁਲਿਸ ਨੇ ਤੁਹਾਨੂੰ ਕੁੱਟਿਆ ਸੀ, ਉਹ ਵੀ ਜ਼ਰੂਰ ਦੱਸੋ।
ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ, ਕੁੱਤਾ ਪਿਆ ਰਾਹ ਦੇ ਵਿੱਚ।
ਜੀ ਜੀ।
ਤੇ ਕੁੱਤਾ ਸਾਲਾ ਪੈਣ ਡਿਆ, ਕੁੱਤਾ ਸ਼ੇਰ ਵਾਂਗੂ ਪੈਂਦਾ ਬੌਂ ਬੌਂ ਕਰਕੇ। ਮੈਂ ਸਾਲੀ ਕਿਰਪਾਨ ਕੱਢੀ, ਕੁੱਤੇ ਨੂੰ ਮਾਰਨ ਗਿਆ ਤੇ ਉਹ ਕਿਰਪਾਨ ਸਾਲਾ ਫੜ ਕੇ ਤੇ ਉਹਨਾਂ ਜਥੇਦਾਰ ਨੇ ਅੰਦਰ ਲੈ ਗਿਆ, ਘਰ ਦੇ ਵਿੱਚ ਲੁਕਾਤੀ। ਮੁੜ ਕੇ ਮੈਂ ਘਰੋਂ ਆਪਣੇ ਭੱਜ ਕੇ ਹਥੌੜਾ ਦਾਤਰ ਆਰੀ ਲਿਆਂਦੇ।
ਜੀ ਜੀ। ਜੀ ਜੀ।
ਹਥੌੜਾ ਦਾਤਰ ਆਰੀ ਲਿਆ ਕੇ ਉਹਨਾਂ ਦੇ ਬੂਹੇ ਤੇ ਮਾਰੀ ਗਿਆ ਉਹਨਾਂ ਨੂੰ। ਮੈਂ ਕਿਹਾ ਕਿਰਪਾਨ ਦਿਓ ਮੇਰੀ ਕਿਰਪਾਨ ਮੇਰੇ, ਮੈਨੂੰ ਗੁੱਸਾ ਚੜ ਗਿਆ। ਮੈਂ ਕਿਹਾ ਮੇਰੀ ਕਿਰਪਾਨ ਲੁਕਾ ਲਈ ਉਹਨਾਂ। ਮੈਂ ਹਥੌੜੇ ਦਾਤਰ ਆਰੀਆਂ ਮਾਰੇ ਬੂਹੇ ਤੇ, ਉਹਨਾਂ ਕਿਰਪਾਨ ਕੱਢੀ ਨਹੀਂ ਉਹਨਾਂ ਬਾਹਰ, ਮੈਂ ਦਿੱਤੀ ਨਹੀਂ ਮੈਨੂੰ। ਮੁੜ ਕੇ ਮੈਂ 4 ਘੰਟੇ ਰੋੜੇ ਰਾੜੇ ਮਾਰੀ ਗਿਆ ਬੂਹੇ ਤੇ, ਉਹਨਾਂ ਬੂਹਾ ਖੋਲਿਆ ਨਹੀਂ, ਕਿਰਪਾਨ ਦਿੱਤੀ ਨਹੀਂ ਮੇਰੀ। ਮੁੜ ਕੇ ਮੈਂ ਗੋਲਾ ਬੂਹੇ ਅਗਾੜੀ ਰੋਂਦਾ ਰਾਂਦਾ ਰਿਹਾ, ਕਿਰਪਾਨ ਕਿਰਪੂਨ ਇਦਾਂ ਰੋੜੇ ਰਾੜੇ ਮਾਰਦਾ ਰਿਹਾ, ਨਿਕਲੇ ਨਹੀਂ 4 ਘੰਟੇ ਬਾਹਰ। ਮੁੜ ਕੇ ਫਿਰ ਹਾਰ ਕੇ ਚਲੀ ਗਿਆ ਘਰ ਨੂੰ। ਮੁੜ ਕੇ ਉਹਨਾਂ ਅੰਦਰੋਂ ਅੰਦਰ ਰਿਪੋਰਟ ਕਰਾਤੀ, ਥਾਣੇ ਆ ਗਏ, ਇਦਾਂ ਜੇਲ੍ਹ ਜੂਲ ਚ ਬਹਿ ਗਏ, ਚੱਲ ਕੰਮ।
ਪੁਲਿਸ ਦੇ ਵੱਲੋਂ ਕੇਸਾਂ ਤੋਂ ਵੀ ਫੜਿਆ ਗਿਆ ਤਾਂ?
ਹਾਂਜੀ, ਕੇਸਾਂ ਤੋਂ ਫੜਿਆ ਗਿਆ ਪੁਲਿਸ ਵੱਲੋਂ। ਹਾਂਜੀ ਹਾਂਜੀ।
ਪੁਲਿਸ ਨੇ ਕੁੱਟਿਆ ਹੈ?
ਹਾਂਜੀ, ਪੁਲਿਸ ਨੇ ਬਹੁਤ ਐ ਰੀਝ ਨਾਲ ਆਪਣਾ ਕੀ ਕਹਿੰਦੇ ਆ, ਸਫਾਈ ਲਈ ਹੈਗੇ। ਹਾਂਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਜਥੇਬੰਦੀਆਂ ਵੀ ਪਹੁੰਚੀਆਂ ਨੇ, ਕੀ ਮੰਗ ਕਰਦੇ ਹੋ ਕਿ ਜਿਹੜਾ ਤੁਹਾਨੂੰ ਕੇਸਾਂ ਤੋਂ ਫੜ ਕੇ ਕੁੱਟਿਆ ਗਿਆ?
ਹਾਂਜੀ, ਜੋ ਜਥੇਬੰਦੀਆਂ ਨੇ ਮੰਗ ਕੀਤੀ ਆ, ਉਹ ਮੈਂ ਮੰਗ ਕਰਦਾ ਵਾਂ। ਹਾਂਜੀ ਹਾਂਜੀ।
ਮੰਗ ਮੰਗਤਿਆਂ ਦੀ ਹੁੰਦੀ ਆ, ਮੰਗ ਨਹੀਂ ਕਰਦੇ ਅਸੀਂ।
ਜੀ ਜੀ।
ਹਾਂ, ਇਹ ਕਹਿ ਕਹਿੰਦੇ ਆ ਵੀ ਸਖਤ ਤੋਂ ਸਖਤ ਕਾਰਵਾਈ।
ਹਾਂਜੀ। ਹਾਂਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਦੋ ਜਣੇ ਫੜਨ ਗਏ ਸੀ ਮੈਨੂੰ, ਹਾਂਜੀ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ, ਉਹਨਾਂ ਦੀ ਵਰਦੀ ਵੁਰਦੀ ਲਾਹ ਕੇ ਉਹਨਾਂ ਨੂੰ ਘਰੇ ਬਿਠਾ ਦਿੱਤਾ ਜਾਵੇ। ਹਾਂਜੀ, ਮਹਾਰਾਜ ਸਾਰਿਆਂ ਦਾ।
ਪਹਿਲਾਂ ਕੋਈ ਗੱਲਬਾਤ ਵੀ ਕੀਤੀ ਕਿ ਸਿੱਧਾ ਕੁੱਟਣਾ ਹੀ ਸ਼ੁਰੂ ਕਰਤਾ?
ਹਾਂਜੀ, ਨਹੀਂ ਨਹੀਂ, ਗੱਲਬਾਤ ਨਹੀਂ ਕੀਤੀ, ਆਉਂਦਿਆਂ ਡਾਂਗ ਫੜ ਕੇ ਸਿੱਧੀ ਮਾਰੀ ਢੂੰਗੇ ਤੇ।
ਖੈਰ, ਹੁਣ ਜਥੇਬੰਦੀਆਂ ਇਹੀ ਮੰਗ ਕਰ ਰਹੀਆਂ ਨੇ ਕਿ ਜੋ ਕੇਸਾਂ ਦੀ ਬੇਅਦਬੀ ਹੋਈ ਹੈ, ਉਸ ਨੂੰ ਲੈ ਕੇ ਜਿਹੜੀ ਕਿ ਕਾਰਵਾਈ ਹੋਣੀ ਚਾਹੀਦੀ ਹੈ। ਠੀਕ ਹੈ, ਧਮਕਬੇਸ ਮੁੱਖ ਮੰਤਰੀ ਦੀ ਕੋਈ ਵੀ ਗਲਤੀ ਸੀ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਂਦੀ, ਪਰ ਕੇਸਾਂ ਤੋਂ ਫੜ ਕੇ ਉਸ ਨੂੰ ਧੂਹ ਕੇ ਸੁੱਟਣਾ ਅਤੇ ਕੇਸਾਂ ਦੀ ਖਿੱਚ ਧੂਹ ਕਰਨੀ, ਇਹ ਇੱਕ ਬੇਅਦਬੀ ਕੀਤੀ ਗਈ ਹੈ ਤੇ ਇਸ ਨੂੰ ਲੈ ਕੇ ਜਿਹੜਾ ਕਿ ਉਹਨਾਂ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ।